ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਕਥਲੋਰ ਦੀ ਸੈਂਚਰੀ ਦੀ ਤਸਵੀਰਾਂ ਤੁਹਾਨੂੰ ਫਿਰ ਦੱਸਦੇ ਹਾਂ ਕਿ ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਕਿ ਪੂਰੀ ਸੈਂਚਰੀ ਸੜ ਕੇ ਸੁਆਹ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਤੁਹਾਡੇ ਸਾਹਮਣੇ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦੱਸਦੇ ਪਏ ਹਾਂ। ਪਰ ਡੀਐਫਓ ਨਾਲ ਵੀ ਗੱਲ ਹੋਈ ਸੀ, ਪੂਰਾ ਇਹੀ ਕਹਿਣਾ ਸੀ ਕਿ ਡੇਢ ਸੌ ਕਿੱਲਾ ਹੀ ਜਿਹੜਾ ਡੇਢ ਸੌ ਏਕੜ ਜਿਹੜੀ ਜ਼ਮੀਨ ਸੜ ਕੇ ਸੁਆਹ ਹੋਈ ਹੈ, ਪਰ ਕਥਲੋਰ ਸੈਂਚਰੀ ਤੋਂ ਕਾਫੀ ਘੱਟ ਪੰਜ ਛੇ ਕਿਲੋਮੀਟਰ ਅੱਗੇ ਆ ਚੁੱਕੇ ਹਾਂ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਪੂਰੀ ਸੈਂਚਰੀ ਜਿਹੜੀ ਸੜ ਕੇ ਸੁਆਹ ਹੋ ਚੁੱਕੀ ਹੈ। ਡੀਐਫਓ ਵਾਲੇ ਪਾਸੋਂ ਕੁਛ ਨਾ ਕੁਛ ਇਸ ਦੇ ਜਿਹੜਾ ਉਹ ਪਰਦਾ ਪਾਇਆ ਜਾਇਆ ਕਰਦਾ ਹੈ ਕਿ ਜੇ ਇੱਥੇ ਦੇ ਮੌਕੇ ਤੇ ਪੂਰਵ ਵਿਧਾਇਕ ਜੋਗਿੰਦਰ ਪਾਲ ਜੀ ਪਹੁੰਚੇ ਆ, ਉਹਨਾਂ ਨੇ ਥੋੜ੍ਹਾ ਜਾਇਜ਼ਾ ਲਿਆ ਆ, ਪਰ ਉਹਨਾਂ ਨੇ ਮੌਕੇ ਸਰਕਾਰ ਨੂੰ ਘੇਰੇ 'ਚ ਲਿਆ ਤੇ ਜੇ ਇਸ ਦੇ ਕ- ਕਰਮਚਾਰੀ ਜਾਂ ਮੁਲਾਜ਼ਮ ਹੈ ਉਹਨਾਂ ਨੂੰ ਵੀ ਘੇਰੇ 'ਚ ਲਿਆ। ਉਹਨਾਂ ਦਾ ਉਹਨਾਂ ਨੇ ਆਰੋਪ ਲਾਉਂਦੇ ਹੋਏ ਕਿਹਾ, ਪੂਰਵ ਵਿਧਾਇਕ ਜੋਗਿੰਦਰ ਪਾਲ ਪਾਸੋਂ ਵੀ ਕਿਹਾ ਗਿਆ, ਅੰਦਰ ਜਿਹੜੀ ਬੂਟਿਆਂ ਦੀ ਕਟਾਈ ਹੋਈ ਹੈ ਸ਼ਾਇਦ ਉਸ ਕਾਰਨ ਇਹਨਾਂ ਦੀ ਮਿਲੀ ਭਗਤ ਨਾਲ ਇਹ ਦੇ ਸਬੂਤ ਹੈ ਉਹ ਖਤਮ ਕੀਤੇ ਜਾਣ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਇਹਦੀ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਦੋਸ਼ੀ ਹੈ ਉਹਦੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਪਰ ਉਹਨਾਂ ਨੇ ਕਿਹਾ ਕਿ ਜੀ ਸਾਡੀ ਸਰਕਾਰ ਦੇ ਟਾਈਮ ਦੇ ਦੋ ਕਰੋੜ ਰੁਪਏ ਦੀ ਲਾਗਤ ਨਾਲ ਇਹ ਸੈਂਚਰੀ ਨੂੰ ਜਿਹੜਾ ਤਿਆਰ ਕਰਵਾਇਆ ਗਿਆ ਸੀ। ਪਰ ਇਹ ਧੁੱਪ ਕੜਾਕੇ ਦੀ ਧੁੱਪ ਹੈ, ਪਰ ਹਵਾ ਵੀ ਚੱਲਦੀ ਪਈ ਹੈ, ਇਹ ਅੱਗ ਦਾ ਆਸਾਰ ਕੋਈ ਹੋਰ ਵੀ ਬਣ ਸਕਦਾ ਹੈ। ਪਰ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਪਾਸੇ ਧਿਆਨ ਦੇਣਾ। ਤੇ ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ HULCHAL PUNJAB DEE, Pathankot.
ਇਹ ਅਫਸੋਸ ਦੀ ਗੱਲ ਹੈ, ਇਹ ਇੱਕ ਇਹ ਨਹੀਂ ਹੈਗੀ ਵੀ ਕੋਈ ਨਵੀਂ ਵਰਲਡ ਸੈਂਚਰੀ ਬਣੀ ਹੈ। ਇਹ ਇੱਕ ਸਾਡੇ ਇਲਾਕੇ ਦੀ ਇਤਿਹਾਸਕ ਵਰਲਡ ਸੈਂਚਰੀ ਸੀ, ਜਿਹਦੇ ਵਿੱਚ ਹਰ ਤਰ੍ਹਾਂ ਦਾ ਜਾਨਵਰ ਸੀ। ਔਰ ਸਰਕਾਰਾਂ ਦੇ ਉੱਤੇ ਇਸ ਗੱਲ ਦਾ ਲਾਂਛਨ ਲੱਗਦਾ ਹੈ, ਖਾਸ ਤੌਰ ਦੇ ਉੱਤੇ ਪ੍ਰਸ਼ਾਸਨ 'ਤੇ ਲੱਗਦਾ ਹੈ, ਸਰਕਾਰ 'ਤੇ ਲੱਗਦਾ ਹੈ ਕਿ ਤੁਸੀਂ ਇਸ ਚੀਜ਼ ਦਾ ਖਿਆਲ ਕਿਉਂ ਨਹੀਂ ਕਰਦੇ। ਜਦੋਂ ਗਰਮੀ ਆਉਂਦੀ ਹੈ, ਅੱਗ ਲੱਗਣ ਦੇ ਬਹੁਤ ਜ਼ਿਆਦਾ ਸਕੋਪ ਹੁੰਦੇ ਆ, ਅਤੇ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਧਿਆਨ ਰੱਖਣਾ ਚਾਹੀਦਾ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਸਿਸਟਮ ਬਣਾਓ ਜਿਹੜੇ ਜੰਗਲ ਨੂੰ ਬਚਾਇਆ ਜਾਏ। ਜਦੋਂ ਮੇਰੀ ਸਰਕਾਰ ਸੀ, ਮੈਨੂੰ ਜਿਹੜੀਆਂ ਇੱਥੇ ਕਮੀਆਂ ਲੱਗਦੀਆਂ ਸੀ, ਮੈਂ ਉਹ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੁਹਾਡੇ ਸਾਹਮਣੇ ਹੈ, ਦੇਖ ਲਓ, ਹੱਟਾਂ ਵੀ ਬਣੀਆਂ, ਫਿਰ ਆਲੇ ਦੁਆਲੇ ਕੰਡੇ ਵਾਲੀ ਤਾਰ। ਕਿਸਾਨਾਂ ਦਾ ਇੱਕ ਡਿਮਾਂਡ ਸੀ ਕਿ ਜਿਹੜੇ ਅੰਦਰ ਜਾਨਵਰ ਨੇ ਇਹ ਸਾਡੀ ਫਸਲਾਂ ਦਾ ਨੁਕਸਾਨ ਕਰਦੇ ਆ, ਅਤੇ ਮੈਂ ਫਿਰ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਾ ਕੇ ਦਿੱਤੀ। ਮੇਰੇ ਕੋਲ ਮੰਤਰੀ ਜੰਗਲਾਤ ਮਹਿਕਮੇ ਦਾ ਧਰਮਸੋਤ ਆਇਆ, ਦੋ ਕਰੋੜ ਰੁਪਏ ਮੈਂ ਦਿੱਤਾ ਉਹਨਾਂ ਨੂੰ। ਇਹ ਜਿੰਨੀਆਂ ਹੱਟਾਂ ਰਾਜਸਥਾਨ ਚੋਂ ਕਾਰੀਗਰ ਆਏ, ਇਹ ਸ਼ੈੱਡਾਂ ਬਣਾਈਆਂ। ਤੇ ਕੁਝ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਜਿਹੜੀ ਨਵੀਂ ਸਰਕਾਰ ਆਈ ਉਹਦਾ ਕੋਈ ਫਰਜ਼ ਨਹੀਂ ਬਣਦਾ। ਫਿਰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ, ਜਿਹੜਾ ਮੰਤਰੀ ਹੈ ਉਹ ਇਸੇ ਹਲਕੇ ਦਾ ਮੰਤਰੀ ਹੈ ਅਤੇ ਇਸੇ ਹਲਕੇ 'ਚ ਰਹਿਣ ਵਾਲਾ ਹੈ। ਅੱਜ ਤੱਕ ਕੋਈ ਇਹਦਾ ਬਿਆਨ ਨਹੀਂ ਆਇਆ, ਨਾ ਇੱਥੇ ਦੇਖਣ ਵਾਸਤੇ ਆਇਆ। ਮੈਨੂੰ ਤਾਂ ਇਉਂ ਲੱਗਦਾ ਹੈ ਵੀ ਇਹਦੇ ਵਿੱਚ ਕੋਈ ਸਾਜ਼ਿਸ਼ ਹੈ। ਮੈਂ ਤੁਹਾਡਾ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਵੀ ਇਹਦੇ ਅੰਦਰੋਂ ਨਾ ਬੂਟਿਆਂ ਦੀ ਕਟਾਈ ਹੋਈ ਹੈ ਜਾਂ ਅਗਲੇ ਪਾਸੇ ਮਾਈਨਿੰਗ ਹੋਈ ਹੈ। ਉਹ ਆਪਣਾ ਦੋਸ਼ ਛੁਪਾਉਣ ਲਈ ਇਹ ਮੈਨੂੰ ਲੱਗਦਾ ਵੀ ਹੋ ਸਕਦਾ ਜਿਹੜੇ ਮੁਲਾਜ਼ਮਾਂ ਨੇ ਆਪ ਹੀ ਅੱਗ ਲਾ ਕੇ, ਦੇਖੋ ਨਾ, ਗਿਆਰਾਂ ਵਜੇ ਦੀ ਅੱਗ ਲੱਗੀ ਦੀ ਹੈ ਅਤੇ ਤਿੰਨ ਵਜੇ ਫਾਇਰ ਬ੍ਰਿਗੇਡ ਦੀ ਗੱਡੀ ਆ ਰਹੀ ਹੈ, ਅਤੇ ਜੇ ਇਹਨਾਂ ਕੋਲ ਕੰਟਰੋਲ ਨਹੀਂ ਸੀ ਹੁੰਦੀ, ਲੋਕਲ ਮੰਤਰੀ ਸੀ, ਇਹ ਆਰਮੀ ਨੂੰ ਕਹਿ ਕੇ ਕੰਟਰੋਲ ਕਰ ਸਕਦੇ ਸੀ ਸਾਰਾ।
ਜਿਸ ਤਰ੍ਹਾਂ ਪਿਕਨਿਕ ਪੁਆਇੰਟ ਹੈਗਾ, ਲੱਗਦਾ ਨਹੀਂ ਇੱਥੇ ਗੱਡੀਆਂ ਆਲਰੇਡੀ ਹੋਣੀਆਂ ਚਾਹੀਦੀਆਂ ਅੱਗ ਬੁਝਾਉਣ ਵਾਲੀਆਂ ਇੱਕ ਦੋ ਪਰਮਾਨੈਂਟ ਚਾਹੀਦੀ?
ਦੇਖੋ, ਇਹ ਕੋਈ ਛੋਟੀ ਸੈਂਚਰੀ ਥੋੜ੍ਹੀ ਹੈ, ਅਠਾਰਾਂ ਸੌ ਏਕੜ ਦੇ ਵਿੱਚ ਇਹ ਵਰਲਡ ਸੈਂਚਰੀ ਹੈ। ਆਲਰੇਡੀ ਇੱਥੇ ਜੇ ਇਸੇ ਮਹਿਕਮੇ ਦਾ ਮੰਤਰੀ ਅਤੇ ਪਲੱਸ ਇਸੇ ਇਲਾਕੇ ਦਾ ਮੰਤਰੀ ਹੋਵੇ, ਜੰਗਲਾਤ ਮੰਤਰੀ, ਉਹਦਾ ਫਰਜ਼ ਬਣਦਾ ਵੀ ਇੱਥੇ ਇਸ ਤਰ੍ਹਾਂ ਦੇ ਸਿਸਟਮ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਹੋਣੀ ਚਾਹੀਦੀਆਂ ਇੱਥੇ, ਜਿੱਦਾਂ ਦਾ ਜੰਗਲਾਤ ਲਈ ਸਿਸਟਮ ਹੈ ਉਹ ਸਿਸਟਮ ਹੋਣਾ ਚਾਹੀਦਾ। ਮੈਂ ਤਾਂ ਪਿਕਨਿਕ ਪੁਆਇੰਟ ਬਣਾ ਦਿੱਤਾ ਸੀ ਔਰ ਕਾਫੀ ਲੋਕ ਇੱਥੇ ਦੇਖਣ ਵਾਸਤੇ ਆਉਂਦੇ ਰਹੇ ਹੈ ਅਤੇ ਰੌਣਕ ਵੀ ਬੜੀ ਸੀ। ਮੈਂ ਉੱਥੋਂ ਰੋਡ ਚੁੱਕ ਕੇ ਇੱਥੇ ਤੱਕ ਰੋਡ ਲੈ ਕੇ ਆਇਆ ਅਤੇ ਮੈਨੂੰ ਲੱਗਦਾ ਸਰਕਾਰ ਕੁਛ ਬੰਦੇ ਵਿੱਚ ਮਿਲੇ ਹੋਏ ਨੇ ਜਿਹਦੇ ਕਰਕੇ ਸਾਰਾ ਨੁਕਸਾਨ ਹੋਇਆ।
ਮੇਰਾ ਨਾਂ ਰਣਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਮੇਰਾ ਇਹ ਆਪਣਾ ਚੰਡੀਗੜ੍ਹ ਪਿੰਡ ਹੈ।
ਕਿਹੜੀ ਸਾਈਡ ਤੋਂ ਆ ਰਹੇ ਹੋ?
ਇਹ ਇੱਥੇ ਆਪਣੀ ਪੈਲੀ ਚੋਂ ਆਂਡੇ ਉੱਪਰ ਟਾਂਡੇ ਲਾਗੋਂ ਉੱਪਰੋਂ ਕ੍ਰੈਸ਼ਰ ਦੇ ਉਰਲੇ ਪਾਸੇ ਜਗ੍ਹਾ ਸਾਡੀ।
ਤੁਹਾਡੇ ਨਾਲ ਹੀ ਇਹ ਸੈਂਚਰੀ ਲੱਗਦੀ ਹੈ ਕਥਲੋਰ।
ਇਹ ਸੈਂਚੀ ਲੱਗੇ, ਮੈਂ ਉੱਧਰੋਂ ਆਇਆ ਕਰਦਾ ਭਾਜੀ ਵੀ ਜਿਹੜੇ ਵਿੱਚ ਬੂਟੇ ਦੇ ਵਿੱਚ ਧੋਖੇ ਕਰਦੇ ਨੇ ਜੀ, ਹੁਣ ਅਜੇ ਵੀ ਅੱਗ ਲੱਗੀ ਦੀ ਵਿੱਚ ਕਈਆਂ ਨੂੰ।
ਇਹ ਅੱਗ ਕਦੋਂ ਲੱਗੀ ਸੀਗੀ?
ਇਹ ਅੱਗ ਕੱਲ੍ਹ ਕੋਈ ਇੱਕ ਡੇਢ ਵਜੇ ਨਾਲ ਲੱਗੀ ਹੈ।
ਪ੍ਰਸ਼ਾਸਨ ਨਾਲ ਜਦੋਂ ਆਪਾਂ ਗੱਲਬਾਤ ਕੀਤੀ ਤਾਂ ਕਹਿ ਰਹੇ ਕਿ ਕੰਟਰੋਲ ਕਰ ਲਈ ਦੀ ਅੱਗ।
ਕੰਟਰੋਲ ਦੇਖੋ ਜੀ, ਕੰਟਰੋਲ ਅੱਗ ਹੁੰਦੀ ਹੈ ਕਦੀ? ਕੰਟਰੋਲ ਅੱਗ ਤੇ ਕਦੀ ਹੋ ਹੀ ਨਹੀਂ ਸਕਦੀ। ਇਹ ਬੇਸ਼ੱਕ ਹੁਣ ਉੱਪਰੋਂ ਉੱਪਰੋਂ ਜੋ ਮਰਜ਼ੀ ਕਹਿੰਦੇ ਰਹਿਣ।
ਜਿਸ ਤਰ੍ਹਾਂ ਇਸ ਵੇਲੇ ਵੀ ਅੱਗ ਦੇਖੀ ਹੈ ਜੰਗਲ ਵਿੱਚ ਧੁਖ ਰਹੀ ਹੈ, ਮੌਸਮ ਖਰਾਬ ਹੋ ਰਿਹਾ, ਜੇ ਕਿਤੇ ਹਵਾ ਹੁਵਾ ਚੱਲਦੀ ਲੱਗਦਾ ਨਹੀਂ ਅੱਜ ਤੋਂ ਫਿਰ ਦੁਬਾਰਾ?
ਹਵਾ ਚੱਲ ਦੇਖੋ ਜੀ, ਹਵਾ ਚੱਲ ਗਈ ਤੇ ਫਿਰ ਤੇ ਹੋਰ ਕੰਮ ਖਰਾਬ ਹੋ ਜਾਣਾ। ਕੱਲ੍ਹ ਅਸੀਂ ਮੌਕੇ ਦੇ ਉੱਤੇ ਸੀ, ਬੜੇ ਗੁੱਜਰ ਸਮੁਦਾਇ ਬਥੇਰੇ ਸੀ, ਬਾਕੀ ਹੋਰ ਪਿੰਡ ਦੇ ਬੰਦੇ ਬਥੇਰੇ ਉੱਥੇ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਦੇਖੋ, ਨੁਕਸਾਨ ਵਾਲੀ ਗੱਲ ਕੋਈ ਭਰਵਾਈ ਥੋੜ੍ਹੀ ਹੁੰਦੀ ਹੈ। ਇਹ ਨੁਕਸਾਨ ਇਹ ਪੂਰੇ ਨਹੀਂ ਹੋ ਸਕਦੇ ਕਦੀ ਵੀ।
ਕੀ ਲੱਗਦਾ ਇਹ 'ਚ ਕਿਸੇ ਦੀ ਨਲਾਇਕੀ ਲੱਗਦੀ ਹੈ ਜਾਂ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਨਲਾਇਕੀ ਦੇਖੋ, ਜਿਹੜੇ ਬੰਦੇ ਵਿੱਚ ਰਹਿੰਦੇ ਉਹਨਾਂ ਨਲਾਇਕੀ ਤੇ ਹੁੰਦੀ ਹੈ ਨੇ, ਠੀਕ ਨਹੀਂ? ਹੁਣ ਉਹ ਤੇ ਰਾਤ ਦੀ ਅੱਗ ਤੇ ਹੈ ਹੀ ਨਹੀਂ ਲੱਗੀ ਤੇ ਕਿਸੇ ਨੂੰ ਸੁੱਤੇ ਪਏ ਚਲੋ ਨਹੀਂ ਪਤਾ ਲੱਗਾ। ਇਹ ਤਾਂ ਦਿਨ ਦੀ ਅੱਗ, ਦਿਨ ਤੇ ਅੱਜ ਕੱਲ੍ਹ ਧੂੰਆਂ ਤੇ ਫਟ ਫਟ ਲੱਗ ਜਾਂਦਾ ਵੀ ਤੇ ਅੱਗ ਲੱਗੀ ਦੀ।
ਕਹਿੰਦੇ ਨੇ ਬਾਰਾਂ ਇੱਕ ਵਜੇ ਅੱਗ ਲੱਗੀ ਸੀਗੀ ਕੱਲ੍ਹ, ਜਿਹੜੀ ਗੱਡੀ ਸੀਗੀ ਫ- ਅੱਗ ਬੁਝਾਊ ਕੋਈ ਤਿੰਨ ਚਾਰ ਵਜੇ ਨਾਲ ਆਈ, ਕੀ ਸੀ ਚਾਹੀ?
ਹਾਂਜੀ, ਚਾਰ ਕੁ ਵਜੇ ਉਹ ਵੀ ਇੱਕ ਗੱਡੀ ਆਈ ਹੈ। ਇੱਕ ਗੱਡੀ ਨੇ ਦੱਸੋ ਕੀ ਕਰਨਾ, ਇੱਕ ਗੱਡੀ ਨੇ ਪਾਣੀ ਭਰਨ ਜਾਣਾ, ਉਹਨੇ ਸੁੱਟ ਗਿਆ, ਜਿੰਨੇ ਕੁ ਮੁੜ ਕੇ ਆਣਾ ਫਿਰ ਅੱਗ ਅੱਗ ਸੁੱਕ ਜਾਣੀ, ਕੱਖ ਕੰਡਾ ਫਿਰ ਸੁੱਕ ਜਾਣਾ। ਜਿੰਨ
ਡੀਐਫਓ ਸਾਹਿਬ ਵੱਲੋਂ ਕਿਹਾ ਜਾਂਦਾ ਵੀ ਸੌ ਡੇਢ ਸੌ ਕਿਲੋ ਜਿਹੜਾ ਆ ਏਕੜ ਜ਼ਮੀਨ ਸੜੀ ਹੈ, ਕੀ ਕਹਿਣਾ?
ਮਹਾਰਾਜ ਸੌ ਏਕੜ ਥੋੜ੍ਹੀ ਹੈ, ਘੱਟੋ ਘੱਟ ਵੀ ਘੱਟੋ ਘੱਟ ਤੁਸੀਂ ਹਿਸਾਬ ਲਓ ਸੱਤ ਅੱਠ ਸੌ ਏਕੜ ਖਤਮ ਹੋ ਗਈ।
ਇਹ ਕਿੰਨੀ ਟੋਟਲ ਕਿੰਨੀ ਏਕੜ ਜ਼ਮੀਨ 'ਚ ਇਹ ਜੰਗਲ ਹੈਗਾ
ਇਹ ਘੱਟੋ ਘੱਟ ਇਹ ਸਤਾਈ ਸੌ ਏਕੜ ਜ਼ਮੀਨ 'ਚ ਜਗ੍ਹਾ 'ਚ ਇਹ ਹੈ।
ਤੇ ਕਿੰਨਾ ਕੁ ਸੜ ਕੇ ਸਵਾਹ ਹੋ ਗਿਆ?
ਇਹ ਅੱਧ ਯਾਨੀ ਕਿ ਅੱਧਾ ਕੁ ਯਾਨੀ ਕਿ ਖਤਮ ਹੋ ਗਿਆ। ਇੱਕ ਨਾਮ ਨਹਿਰ ਪੈਂਦੀ ਉੱਪਰ ਤੱਕ ਸਾਰਾ ਖਤਮ, ਕ੍ਰੈਸ਼ਰ ਤੱਕ ਖਤਮ ਹੋ ਗਿਆ ਸਾਰਾ ਹੀ।
ਮੈਂ ਠੀਕ।